ਹੋ ਗਏ।
ਪੰਜਾਬੀ ਫਿਲਮ ਇੰਡਸਟਰੀ ਦੀ ਸ਼ਾਨ ਬੀਨੂ ਜੀ, ਹਾਸਿਆਂ ਦੇ ਲੇਖ ਲੇਖ at the spot this with by Karamjit Anmol. ਤੇ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਫਰੀਦਕੋਟ ਦੀ ਧਰਤੀ ਬਾਬਾ ਫਰੀਦ, ਸ਼ੇਖ ਫਰੀਦ, ਸ਼ੱਕਰਗੰਜ ਦੀ ਨਤਮਸਤਕ ਹੋਏ ਹਨ। ਸਤਿ ਸ੍ਰੀ ਅਕਾਲ ਜੀ, ਮੈਂ ਸ਼ਨ ਗੱਲ ਕਰਦੇ ਆ ਆਪਾਂ ਬੀਨੂ ਜੀ ਨਾਲ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਬਾਬਾ ਫਰੀਦ ਦੀ ਪਾਵਨ ਸ਼੍ਰੀ ਧਰਤੀ 'ਚ ਨਤਮਸਤਕ ਹੋਏ ਹੋ ਵਿਦ ਆਮ ਪਾਰਟੀ ਲਈ ਸਪੋਰਟ ਲਈ, ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ ਇੱਥੇ ਆਉਣ ਤੇ?
ਬਿਲਕੁਲ ਬਿਲਕੁਲ ਜੀ, ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ ਐਂਡ ਮੇਰਾ ਭਰਾ ਇੱਥੋਂ ਫਰੀਦਕੋਟ ਤੋਂ ਹਲਕੇ ਤੋਂ ਹੈ ਨਾ ਜੀ, ਅ, ਉਮੀਦਵਾਰ ਹੈਗੇ ਨੇ ਲੋਕ ਸਭਾ ਦੇ, ਤੇ ਬਾਈ ਨੂੰ ਗੁੱਡ ਲੱਕ ਕਹਿਣ ਆਇਆ। ਮੇਰਾ ਛੋਟਾ ਭਰਾ ਹੈ ਜੀ, ਹਮੇਸ਼ਾ ਹੀ ਤਨੋਂ ਮਨੋਂ ਧਨੋਂ ਵੀਰ ਦੇ ਨਾਲ ਖੜਾ, ਮੈਂ ਹਰੇਕ ਮਸਲੇ 'ਚ ਹੀ ਨਾਲ ਖੜਾ, ਕਿਉਂਕਿ ਪੈਂਤੀ ਸਾਲ ਦੀ ਸਾਡੀ ਯਾਰੀ ਹੈ, ਮੈਂ ਯਾਰੀ ਨਿਭਾਉਣ ਆਇਆ ਜੀ। ਤੇ ਅ, ਜਿਸ ਹਿਸਾਬ ਦਾ ਉਤਸ਼ਾਹ ਦੇਖਿਆ ਅੱਜ ਅਸੀਂ ਹੈ ਨਾ ਜੀ, ਪਹਿਲਾਂ ਮੋਗਾ, ਫਿਰ ਕੋਟਕਪੂਰਾ, ਬਾਘਾ ਪੁਰਾਣਾ ਸਾਰਾ ਕਰਦੇ ਫਰੀਦਕੋਟ ਇੱਥੇ ਆਏ, ਤਾਂ ਕਾਫਲਾ ਸਾਡਾ ਜਿੱਥੋਂ ਸਟਾਰਟ ਹੋਇਆ ਸੀ ਵੱਧਦਾ ਹੀ ਤੁਰਾ ਗਿਆ। ਉਹ ਉਤਸ਼ਾਹ ਲੋਕਾਂ ਵਿੱਚ ਪਿਆਰ ਦੇਖ ਕੇ ਸਾਰਿਆਂ ਮੂਹਰੇ ਸਿਰ ਝੁਕਦਾ ਜੀ, ਇੰਨਾ ਪਿਆਰ ਕਰਦੇ ਮੇਰੇ ਛੋਟੇ ਭਰਾ ਨੂੰ। ਬਸ ਬਹੁਤ ਵੱਡੀ ਤਾਦਾਦ ਦੇ ਵਿੱਚ ਜ਼ਿਆਦਾ ਵੋਟਾਂ ਪਾ ਕੇ ਵੀਰ ਨੂੰ ਇੰਨੇ ਫਰਕ ਨਾਲ ਜਿਤਾਉਣਾ ਵੀ ਮੇਰੇ ਭਰਾ ਨੂੰ ਸਵਾਦ ਆ ਜਾਏ ਜੀ।
ਅ, ਕਲਾਕਾਰ ਪੋਲੀਟੀਸ਼ਨ ਅਲੱਗ ਚੀਜ਼ ਹੈ, ਲੇਕਿਨ ਐਜ਼ ਅ ਫੈਨ ਤੁਹਾਡੇ ਬਹੁਤ ਜ਼ਿਆਦਾ ਪੰਜਾਬ ਵਿੱਚ ਹਨ, ਤੇ ਫੋ- ਅ, ਜਦੋਂ ਫੈਨ ਖੜ੍ਹ ਜਾਣ ਅੱਗੇ ਤਾਂ ਉਦੋਂ ਕੋਈ ਵੀ ਹਵਾ ਨੂੰ ਰੋਕ ਨਹੀਂ ਸਕਦੀ। ਇਸ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਅਸੀਂ ਅਸੀਂ ਹੈਗੀ ਹੈਗੀ ਫੈਨਾਂ ਦੇ ਕਰਕੇ ਆ, ਜਿਹੜੇ ਸਾਡੇ ਭਰਾ ਨੇ ਨਾ ਜੀ, ਉਹਨਾਂ ਦੇ ਆਸ਼ੀਰਵਾਦ, ਜਿੰਨੇ ਬਜ਼ੁਰਗ, ਮਾਤਾਵਾਂ, ਬੱਚੇ ਸਾਨੂੰ ਸਾਰੀ ਦੁਨੀਆ ਵਿੱਚ ਮਾਣਦੇ ਨੇ ਜੀ, ਉਹਨਾਂ ਦੇ ਆਸ਼ੀਰਵਾਦ ਸਦਕਾ ਨਹੀਂ ਸਾਡੇ 'ਚ ਹੈ ਕੀ ਹੈ ਜੀ, ਹੈ ਨਾ। ਇਹ ਸਾਰਾ ਉਹਨਾਂ ਦਾ ਆਸ਼ੀਰਵਾਦ ਹੀ ਹੈ ਜਿੱਥੇ ਅਸੀਂ ਤੁਰੇ ਫਿਰਦੇ ਹਾਂ। ਆਹ ਵੀ ਕਰਮਜੀਤ 'ਤੇ ਵੀ ਆਪ ਸਭ ਦਾ ਆਸ਼ੀਰਵਾਦ ਹੀ ਹੈ ਨਾ, ਉਹ ਉਹਦੇ ਕਰਕੇ ਹੀ ਹੈ। ਹਾਵਾਂ ਤੇ ਦੁਆਵਾਂ ਬਹੁਤ ਲੱਗਦੀਆਂ ਨੇ, ਇਹ ਦੁਆਵਾਂ ਲੱਗੀਆਂ ਨੇ ਮੇਰੇ ਭਰਾ ਨੂੰ, ਇਹ ਦੁਆਵਾਂ ਦੇ ਕਾਬਲ ਹੈ। ਤੇ ਦੁਆਵਾਂ ਦੇ ਕੇ ਹੀ ਬਾਬੇ ਨੂੰ ਬਾਬੇ ਅ, ਬਾਬੇ ਫਰੀਦ ਦੀ ਧਰਤੀ ਤੇ ਆਇਆ, ਦੁਆਵਾਂ ਦੇ ਕੇ ਮੇਰੇ ਵੀਰ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਜ਼ਿਆਦਾ ਵੋਟਾਂ ਪਾਓ ਤੇ ਜ਼ਿਆਦਾ ਫਰਕ ਨਾਲ ਜਿਤਾਓ।
ਅੱਜ ਦੋ ਦੋ ਕਲਾਕਾਰ ਆਪਣੇ ਨਾਲ ਬੈਠੇ ਆ ਤੇ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਫਰੀਦਕੋਟ ਧਰਤੀ ਵਿੱਚ ਕਲਾਕਾਰਾਂ ਦੀ ਰੌਣਕ ਤਾਂ ਲੱਗੀ ਤੇ ਫੈਨ ਤਾਂ ਉਸ ਤੋਂ ਨਾਲ ਹੀ ਬੁਲੰਦ ਹਨ। ਪਰ ਸਭ ਤੋਂ ਹਿੰਮਤ ਵਾਲੀ ਗੱਲ ਇਹ ਹੈ ਕਿ ਹੌਸਲੇ ਵਾਲੀ ਗੱਲ ਹੈ ਕਿ ਪੋਲੀਟੀਸ਼ਨ ਅਲੱਗ ਚੀਜ਼ ਹੈ, ਲੇਕਿਨ ਦੁਨੀਆ ਜੋ ਇਹਨਾਂ ਨੂੰ ਅੱਜ ਸਲੂਟ ਕਰਦੀ ਹੈ, ਸਲਾਮ ਕਰਦੀ ਹੈ, ਉਹ ਵੀ ਇੱਕ ਨਾਮ ਕਰਕੇ, ਕਿਉਂਕਿ ਬਹੁਤ ਸੋਹਣਾ ਫਿਲਮ ਇੰਡਸਟਰੀ 'ਚ ਨਾਮ ਇਹਨਾਂ ਦਾ ਹੈ, ਬਾਈ ਕਰਮਜੀਤ ਅਨਮੋਲ ਤੇ ਬੀਨੂ ਜੀ ਦਾ। ਕਾਫੀ ਇੰਟਰਸਟਿਡ ਪਿਕਚਰਸ, ਮੂਵੀਆਂ ਦੇਖੀਆਂ ਗਈਆਂ। ਸਰ, ਤੁਹਾਡੀਆਂ ਮੂਵੀਆਂ ਬਹੁਤ ਪਿਆਰੀਆਂ ਹੁੰਦੀਆਂ ਨੇ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਮਿਹਰਬਾਨੀ ਤੁਹਾਡੀ, ਤੁ- ਤੁ- ਤੁਹਾਡੀ ਨਜ਼ਰ ਹੈ ਜੀ। ਤੁਸੀਂ ਜ- ਜਦੋਂ ਸਾਡੀ ਕਿਸੇ ਮੂਵੀ ਤੇ ਹੱਸਦੇ ਹੋ, ਤਾੜੀ ਮਾਰਦੇ ਹੋ, ਕੀਮ ਕੀਮਤੀ ਸਮਾਂ ਕੱਢ ਕੇ ਸਭ ਤੋਂ ਕੀਮਤੀ ਨੋਟ ਖਰਚ ਕੇ ਸਾਨੂੰ ਦੇਖਦੇ ਹੋ, ਸਾਨੂੰ ਮਾਣਨ ਜਾਂਦੇ ਹੋ, ਉਹਦੇ ਵਾਸਤੇ ਤੁਹਾਡਾ ਹਮੇਸ਼ਾ ਹੀ ਰਿਣੀ ਹੈ ਜੀ, ਹਮੇਸ਼ਾ ਹੀ ਸਿਰ ਝੁਕਦਾ ਹੈ। ਇਹ ਤੁਹਾਡਾ ਪਿਆਰ ਹੈ, ਤੁਹਾਡਾ ਆਸ਼ੀਰਵਾਦ ਹੈ, ਐਂ ਹੀ ਬਣਾ ਕੇ ਰੱਖੋ, ਕੀਪ ਵਾਚਿੰਗ ਜੀ, ਇੱਦਾਂ ਹੀ ਦੇਖਦੇ ਰਹੋ ਤੇ ਅਸੀਂ ਵਧੀਆ ਵਧੀਆ ਫਿਲਮਾਂ ਬਣਾਉਂਦੇ ਰਹੀਏ।
Thank you sir. ਬਾਈ ਅ, ਕਰਮ- ਅਨਮੋਲ ਜੀ ਵੀ ਹਨ। ਅਨਮੋਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਐਜ਼ ਅ ਵਿਨਰ ਜੇਕਰ ਹੁੰਦੇ ਹੋ ਤਾਂ ਆਮ ਲੋਕ ਜਨਤਾ ਦੀ ਤੁਹਾਡੀ ਬਹੁਤ ਜ਼ਿਆਦਾ ਉਮੀਦ ਹੈ ਤੁਹਾਡੇ ਤੋਂ, ਜੋ ਕੰਮ ਪੈਂਡਿੰਗ ਪਿਆ ਆਮ ਪਾਰਟੀ ਵੱਲੋਂ, ਕੁਝ ਲੋਕਾਂ ਦੀ ਮਤਲਬ ਕਿ ਗਿਲਵੇ ਸ਼ਿਕਵੇ ਵੀ ਹੁੰਦੇ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਖਿਆਲ 'ਚ ਜਿੰਨਾ ਮੈਂ ਦੇਖਿਆ ਕੋਈ ਗਿਲਾ ਸ਼ਿਕਵਾ ਰਹਿ ਹੀ ਨਹੀਂ ਗਿਆ, ਕਿਉਂਕਿ ਇੱਥੋਂ ਦੇ ਐਮ ਐਲ ਏ ਸਾਹਿਬ ਜਿਹੜੇ ਗੁਰਦਿੱਤ ਸੇਖੋਂ ਜੀ ਹੈ ਅਤੇ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਹੈ ਕਿ ਇੰਨਾ ਕੰਮ ਕੀਤਾ, ਲੋਕ ਆਪ ਕਹਿ ਰਹੇ ਹੈ। ਜਦੋਂ ਇਹ ਸਗਾਂ ਭੁੱਲ ਜਾਂਦੇ ਹੈ ਵੀ ਅਸੀਂ ਜਿਹੜੇ ਜਿਹੜੇ ਕੰਮ ਕਰੇ, ਪਰ ਲੋਕ ਅ, ਉੱਠ ਕੇ ਆਪ ਕਹਿੰਦੇ ਆ ਕਿ ਨਹੀਂ, ਤੁਸੀਂ ਆਹ ਕੰਮ ਵੀ ਸਾਡਾ ਕਰਾਇਆ, ਔਰ ਲੋਕ ਆਪ ਮਾਈਕ ਦੇ ਵਿੱਚ ਆ ਕੇ ਬੋਲਦੇ ਨੇ ਵੀ ਇਸ ਮਾਨ ਸਰਕਾਰ ਨੇ ਜਾਂ ਸਾਡੇ ਐਮ ਐਲ ਏ ਸਾਹਿਬ ਨੇ ਆਹ ਕੰਮ ਕਰਵਾਏ ਨੇ। ਮੇਰਾ ਖਿਆਲ ਹੈ ਵੀ ਕੋਈ ਵੀ ਗਿਲਾ ਸ਼ਿਕਵਾ ਹੈ ਨਹੀਂ।
ਅੱਛਾ, ਬੱਲੇ ਬੱਲੇ ਹੋ ਜੂਗੀ ਐਤਕੀ ਫਿਰ?
ਬਿਲਕੁਲ ਜੀ, ਬਿਲਕੁਲ, ਤੁਸੀਂ ਕਰਾਉਣੀ ਹੈ, ਸਾਰੇ ਭਰਾਵਾਂ ਨੇ ਕਰਾਉਣੀ ਹੈ।
ਤੁਸੀਂ ਤੁਸੀਂ ਕਰਾਉਣੀ ਹੈ ਜੀ।
ਆਹ ਦੇਖੋ।
ਅੱਛਾ, ਇੱਕ ਲਾਈਨ ਛੋਟੀ ਜਿਹੀ ਬੋਲਦਾ, ਤੁਸੀਂ ਆਏ ਹੋ, ਕੋਈ ਵੀ ਖਾਸ ਬਾਤ?
ਬਸ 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 ਨਹੀਂ, ਹੁਣ ਮੈਂ ਇੱਕ ਕੰਮ ਹੋਰ ਆਇਆ, ਵੀਰ ਦੇ ਕੰਮ ਆਇਆ ਜੀ, ਤੇ ਮੈਂ ਹੁਣ ਉਹ ਉਹ ਅ, ਠੀਕ ਹੈ। ਤੁਹਾਡਾ ਸਾਰਿਆਂ ਦਾ ਆਸ਼ੀਰਵਾਦ, ਤੁਹਾਡਾ ਸਾਰਿਆਂ ਮੂਹਰੇ ਸਿਰ ਝੁਕਦਾ ਤੁਹਾਡੇ ਮੂਹਰੇ ਜੀ। ਚੜ੍ਹਦੀਆਂ ਕਲਾ ਚਲੋ, ਆਪਣੀ ਸਿਹਤ ਦਾ ਖਿਆਲ ਰੱਖੋ ਤੇ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ। ਫਰੀਦਕੋਟ ਇਲਾਕੇ 'ਚ ਆਇਆ ਤੁਹਾਡਾ ਪਿਆਰ ਲੈਣ ਲਈ। ਸੋ ਮੇਰੇ ਵੀਰ ਨੂੰ ਬਸ ਤੁਹਾਨੂੰ ਮੈਂ ਫਿਰ ਬੇਨਤੀ ਕਰਦਾ, ਇੰਨਾ ਵਧੀਆ ਹੀਰਾ ਬੰਦਾ ਔਰ ਇਹੋ ਜਿਹਾ ਕਮਾਲ ਦਾ ਫਨਕਾਰ, ਔਰ ਜਿਹਨੂੰ ਜਿਹੜਾ ਥੱਲੋਂ ਰੂਟ ਲੈਵਲ ਤੋਂ ਜੁੜਿਆ ਹੋਵੇ, ਥੱਲੋਂ ਇਹਨੂੰ ਇਹ ਰਿਕਸ਼ਾ 'ਚ ਚੜ੍ਹਿਆ, ਇਹਦੇ ਕੋਲੇ ਸਾਈਕਲ ਵੀ ਰਿਹਾ ਹੈ ਨਾ, ਬੱਸਾਂ 'ਚ ਵੀ ਅਸੀਂ ਧੱਕੇ ਖਾਧੇ ਨੇ, ਅਸੀਂ ਰਗੜਾਈ ਬੜੀ ਕਰਾਈ ਹੈ।
ਜੀ। ਹੂੰ ਹੂੰ
ਸੋ ਸਾਡੇ ਤੋਂ ਗਰੀਬੀ ਵਾਲੀ ਪਾਕ ਨਹੀਂ ਹਜੇ ਲਈ, ਸਾਨੂੰ ਹਰੇਕ ਦੇ ਦੁੱਖ ਦਰਦ ਦਾ ਪਤਾ। ਸੋ ਤੁਹਾਨੂੰ ਇਦੋਂ ਵਧੀਆ ਕੈਂਡੀਡੇਟ ਨਹੀਂ ਮਿਲ ਸਕਦਾ ਸੀ। ਇਹ ਤੁਸੀਂ ਆਪਣੇ ਭਾਗ ਲਾ ਲਓ ਜਾਂ ਮੇਰੇ ਵੀਰ ਦੇ ਭਾਗ ਲਾ ਲਓ, ਇੱਥੋਂ ਸੇਵਾ ਦਾ ਮੌਕਾ ਮਿਲਿਆ। ਸੋ ਚੜ੍ਹਦੀਆਂ ਕਲਾ ਚਲੋ, ਇਹੀ ਮੇਰੇ ਵੱਲੋਂ ਇਹੀ ਕਾਮਨਾ। ਹਮੇਸ਼ਾ ਤੁਸੀਂ ਪਹਿਲਾਂ ਆਪਣੀ ਤੰਦਰੁਸਤੀ ਦਾ ਖਿਆਲ ਰੱਖੋ ਤੇ ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਨਾ ਇੱਕ ਤਰੀਕ ਨੂੰ ਬਸ ਠੱਪਾ ਲਾ ਦਿਓ ਮੇਰੇ ਵੀਰ ਵਾਲੇ ਵਾਸਤੇ। ਚੜ੍ਹਦੀਆਂ ਕਲਾ ਚਲੋ, ਬਹੁਤ ਮਿਹਰਬਾਨੀ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਸੁਣਿਆ, ਕਰਮਜੀਤ ਅਨਮੋਲ ਜੀ ਤੇ ਬੀਨੂ ਜੀ ਆਏ ਹਨ ਅੱਜ ਫਰੀਦਕੋਟ ਦੀ ਧਰਤੀ ਤੇ ਨਤਮਸਤਕ ਹੋਏ ਹਨ। ਦੇਖੋ, ਲੋਕਾਂ ਦਾ ਪਿਆਰ ਹੀ ਉਤਸ਼ਾਹ ਹੀ ਹੁੰਦਾ ਹੈ। ਜੇਕਰ ਆਪਾਂ ਵੋਟ ਲੈਂਦੇ ਹਾਂ ਤਾਂ ਉਹ ਇੱਕ ਅੱਛੀ ਗਾਈਡੈਂਸ ਤੇ ਅੱਛੀ ਸੋਚ ਨਾਲ ਮਿਲਦੇ ਹਨ। ਇਹਨਾਂ ਦਾ ਨਾਮ ਤਾਂ ਪਹਿਲੇ ਹੀ ਫਿਲਮ ਇੰਡਸਟਰੀ 'ਤੇ ਲੋਕ ਇਹਨਾਂ ਦੇ ਫੈਨ ਹੀ ਬਹੁਤ ਹਨ। ਅੱਗੇ ਕੀ ਰਿਜ਼ਲਟ ਆਉਂਦੇ ਹਨ, ਉਹ ਦੇਖਦੇ ਹਾਂ ਫਰੀਦਕੋਟ।